ਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਆ ਗਏ ਹਾਂ ਖੇਤ। ਅੱਜ ਆਪਾਂ ਬਾਬਾ ਜੀ ਦੇ ਜਿਹੜੇ ਬਿਸਤਰੇ ਆ ਉਹ ਕੱਪੜੇ ਧੋਣੇ ਹੈਗੇ ਤੇ ਬਾਹਰ ਕੱਢਦੇ ਆ ਧੁੱਪੇ। ਰੰਗ ਰੁੰਗ ਦੇਖੋ ਹੋ ਗਿਆ ਸਾਰਾ,
ਮੈਂ ਤਾਂ ਉਹੀ ਨਹੀਂ ਕਰੀ। ਜਿਵੇਂ ਜਿਵੇਂ ਉਹਨਾਂ ਨੇ ਉਹਨਾਂ ਦੇ ਗਰੀਬ ਕੁੜੀਆਂ ਨੇ ਵਿਆਹ ਕਰੇ
ਰੰਗ ਕਰ ਗਏ ਤੇ ਬਹੁਤ ਸੋਹਣਾ ਬਣ ਗਿਆ। ਸੁੱਕ ਕੇ ਹੋਰ ਵੀ ਗੱਲ ਬਣ ਜੂ ਇਹਦੀ, ਹਜੇ ਗਿੱਲਾ ਪਿਆ ਹੈਗਾ। ਤੇ ਆ ਦੇਖੋ ਆ ਜਗ੍ਹਾ ਵੀ ਧੋਤੀ। ਮੈਂ ਅੱਜ ਹੁਣੀ ਆਇਆ ਗਾ, ਮੈਨੂੰ ਥੋੜ੍ਹਾ ਜਿਹਾ ਕੰਮ ਸੀਗਾ, ਨਾਲੇ ਤਾਂ ਮੈਂ ਰਮਨੀਤ ਨੂੰ ਸਕੂਲੋਂ ਲੈ ਕੇ ਆਇਆ ਸੀਗਾ ਤੇ ਨਾਲੇ ਹੋਰ ਕੰਮ ਸੀ ਥੋੜ੍ਹਾ ਜਿਹਾ।
ਸ਼ਰਧਾ ਕਿੰਨੀ ਦੇਤੀ ਉਹਦਾ ਮੈਂ ਕਰੇ
ਤੇ ਆ ਦੇਖੋ ਹੁਣ ਬਿਸਤਰੇ ਕੱਢ ਰਹੇ ਨੇ ਸਾਰੇ ਬਾਹਰ ਤੇ ਠੰਡੀ ਠੰਡੀ ਹੋ ਗਈ ਜਗ੍ਹਾ। ਦੇਖੋ
ਉਹਦੇ ਹੋਰ ਗਏ ਹੁਣ ਉੱਥੇ ਪਾਲਾ ਬਾਤ ਲੈ ਕੇ ਉਹ ਜਥੇਬੰਦੀ ਵਾਲੇ ਤੇਰਾ ਜੋੜਾ ਸੂਟ ਵਧੀਆ ਵਾਲੇ।
ਬਣ ਗਈ ਨਾ ਗੱਲਬਾਤ ਪੂਰੀ ਐਂਡ। ਦੇਖੋ ਤੇ ਹੁਣ ਆਪਾਂ ਇੱਥੋਂ ਆ ਦੇਖੋ ਬਿਸਤਰੇ ਕੱਢ ਰਹੇ, ਧੋਣੇ ਆ ਬਾਬਾ, ਧੋਣੇ ਆ ਇਹ ਕੱਪੜੇ।
ਇਹ ਨਹੀਂ ਧੋਣੇ,
ਨਾ ਇਹ ਨਹੀਂ ਤੂੰ ਇਹ ਧੁੱਪ ਲਵਾਉਣੀ ਆ ਪਹਿਲਾਂ।
ਹੋਰ ਅਸਾਂ ਧੁੱਪ ਲਵਾਉਣੀ ਆ। ਉੱਥੇ ਵੀ ਕਰਤਾ ਰੰਗ, ਤੁਹਾਨੂੰ ਉਹ ਵੀ ਦਿਖਾਉਣੇ ਆਪਾਂ ਚੱਲ ਕੇ। ਤੇ ਬਾਬਾ ਜੀ ਦੀ ਸਮਾਧ ਤੇ ਵੀ ਰੰਗ ਕਰਤਾ। ਉਹ ਦੇਖੋ ਇੱਥੋਂ ਵੀ ਪਾਣੀ ਛੱਡਤਾ ਹੁਣ। ਤੇ ਆ ਦੇਖੋ ਵਧੀਆ ਉੱਥੇ ਖਲਾਰਾ ਹੋ ਗਿਆ ਹੁਣ। ਇੱਥੇ ਨਾ ਕੰਡੇ ਵੱਜਦੇ ਸੀਗੇ, ਨੰਗੇ ਪੈਰ ਹੁੰਦੇ ਆ। ਤੇ ਦੇਖੋ ਬਾਬਾ ਦਸਵੀਂ ਵਾਲੇ ਖੈਰ ਸੁੱਖ ਰੱਖੀ, ਸਭ ਦਾ ਭਲਾ ਕਰੇ ਵਾਹਿਗੁਰੂ, ਤੰਦਰੁਸਤੀਆਂ ਬਖਸ਼ੇ। ਦੇਖੋ ਹੁਣ ਇਹਦੇ ਆਪਾਂ ਲੜੀਆਂ ਲੁੜੀਆਂ ਲਾਵਾਂਗੇ ਤੇ ਬਹੁਤ ਘੈਂਟ ਲੱਗਣਗੀਆਂ। ਦੋ ਤਿੰਨ ਦਿਨ ਪਹਿਲਾਂ ਲਵਾਵਾਂਗੇ ਲੜੀਆਂ, ਸਾਰੇ ਜਗ੍ਹਾ ਦੇ ਆਲੇ ਦਾਲੇ ਦਰਖਤਾਂ ਤੇ ਟੰਗ ਦਿੰਦੇ ਹੁੰਦੇ ਆ, ਬਹੁਤ ਸੋਹਣੀਆਂ ਲੱਗਦੀਆਂ ਨੇ। ਮੈਂ ਵੀ ਡਰ ਗਿਆ ਸੀ। ਤੇ ਦੇਖੋ ਜੀ ਕੰਡਾ ਵੱਜਿਆ। ਲਓ ਜੀ ਬਣ ਗਈ ਨਾ ਘੈਂਟ ਗੱਲਬਾਤ, ਕਿੰਨਾ ਵਧੀਆ ਜੀ ਲੱਗਦਾ ਦੇਖੋ। ਆਹ ਦੇਖੋ ਜਿਵੇਂ ਆਹ ਲੜੀਆਂ ਨੇ ਟੁੱਟ ਗਈਆਂ ਸਾਰੀਆਂ, ਖਰਾਬ ਹੋ ਗਈਆਂ। ਲੱਗ ਰਹੇ ਨੇ ਬਾਬਾ ਜੀ ਕੰਮ ਕਰਨ।
ਆਹ ਇਹ ਚੀਜ਼ਾਂ ਨਾ ਜਿਹੜੀਆਂ ਆਪਾਂ ਇਕੱਠੀਆਂ ਕਰਕੇ ਖੇਡਦੇ ਨੇ ਅੰਦਰ, ਉਹਦੇ ਨਾਲ ਖਰਾਬ ਹੋ ਜਾਂਦਾ ਕੰਮ।
ਬਾਕੀ ਸਾਰਾ ਥਾਂ ਸਾਮਰ ਗਿਆ, ਖੱਬਲ ਰਹਿੰਦਾ ਕੱਲਾ ਚੁੱਕਣ ਵਾਲਾ। ਖੱਬਲ ਚੁੱਕ ਕੇ ਬਸ ਅੱਗ ਲਾ ਦਾਂਗੇ ਸਾਰਾ, ਢੇਰੀ ਲਾ ਦਾਂਗੇ ਕਿਤੇ।
ਉਹ ਦੂਜੀਆਂ ਚਾਦਰਾਂ ਜਿਹੀਆਂ ਪੱਟੀਆਂ ਹੋਏ ਸਾਰੀਆਂ ਝੀੜਾਂ ਉੱਤੀਆਂ ਕਿੱਥੇ ਪਈਆਂ ਨੇ?
ਆਹ ਤਾਂ ਆਪਾਂ ਤੋਂ ਭੁੱਲ ਕੇ ਕਿਹਾ ਗਿਆ, ਇਹ ਸੁੱਕਣੇ ਪਾਉਣੇ ਆ ਕਹਿੰਦੇ, ਪਤਲੇ ਕੱਪੜੇ ਧੋ ਦਾਂਗੇ, ਮੋਟੇ ਜਿਹੜੇ ਸੁੱਕਣੇ ਪਾ ਦਾਂਗੇ। ਤਿਲਕਣ ਹੋਈ ਬਾਬਾ ਉਰੇ,
ਉਹ ਕੋਈ ਨਾ, ਫਿਰ ਤਿਲਕਣ ਤਾਂ ਹੀ ਤਾਂ ਹੁਣ ਧੋਣੇ ਆ।
ਆਹ ਦੇਖੋ ਤਿਲਕਣ ਹੋ ਗਈ ਉਰੇ।
ਆਪਾਂ ਵਿੱਚ ਬਾਲ ਕੱਢੀ ਕਰ ਦੋ।
ਹੁਣ ਕਮਰਾ ਧੋਣੇ ਬਾਬਾ ਜੀ ਦਾ, ਤੁਹਾਨੂੰ ਦਿਖਾਉਣਾ ਚੱਲ ਕੇ। ਲਓ ਜੀ ਧੋ ਲਈਏ ਫਿਰ।
ਲੋਕਾਂ ਨੂੰ ਗੁੱਸਾ ਕਰ ਗਿਆ ਬੜਾ ਸਾਨੂੰ ਕੋਈ ਨਹੀਂ ਕਰਦਾ ਫਿਰ ਰੱਖਣਾ ਗੱਡੀ ਬਣਾ ਅੱਜ ਰਾਤ ਨਾਲ ਲੈ ਜਾਂਗੇ ਬਈ ਰਿਸ਼ਤੇਦਾਰਾਂ ਨੂੰ ਪਤਾ ਨਾ।
ਲਓ ਜੀ, ਇੱਥੋਂ ਵੀ ਧੋਤਾ ਬਾਬੇ ਦੀ ਸਮਾਧ ਕੋਲੋਂ, ਤੇ ਵਧੀਆ ਬਣ ਗਿਆ ਨਾ। ਦੇਖੋ ਕਿੰਨਾ ਘੈਂਟ ਨਿਕਲਿਆ ਧੋ ਕੇ, ਸਾਰਾ ਧੋਤਾ ਆਪਾਂ।
ਹਾਂ, ਤੈਨੂੰ ਵੀਡੀਓ ਚ ਲਿਆਉਣਗੇ ਅੱਜ।
ਤੇ
ਪੂਰੇ ਇੱਧਰਲੇ ਸਿਰੇ ਧਰਦਾ।
ਧੋਣ ਦੀ ਸੇਵਾ ਚੱਲ ਰਹੀ ਅੱਜ ਤਾਂ। ਲਓ ਜੀ, ਹੁਣ ਸਾਰਾ ਥਾਂ ਧੋਤਾ ਆਪਾਂ, ਸਾਰਾ ਥਾਂ ਸੁੱਕ ਜੂਗਾ ਹੁਣ। ਤੇ ਹੁਣ ਆਪਾਂ ਚਾਹ ਬਣਾਉਣੇ ਆ। ਤੇ ਆਹ ਦੇਖੋ ਮੁੰਡਾ ਸੇਵਾਦਾਰ, ਜਿਹੜਾ ਤੁਸੀਂ ਰੋਜ਼ ਦੇਖਦੇ ਹੋ, ਬੰਦਾ ਸੇਵਾ ਵਧੀਆ ਕਰਦਾ ਇਹ ਮੁੰਡਾ। ਤੇ ਆਹ ਦੇਖੋ ਥਾਂ ਹੁਣ ਸੁੱਕ ਜੂਗਾ, ਨਾਲੇ ਆਪਾਂ ਚਾਹ ਬਣਾ ਲੈਂਦੇ ਹਾਂ। ਹੁਣ ਚਾਹ ਚੂਹ ਬਣਾ ਲਈਏ, ਫਿਰ ਆਪਾਂ ਉੱਧਰ ਦਿਖਾਉਣਾ ਤੁਹਾਨੂੰ। ਉਹ ਹੈਗੇ ਨੇ ਮੁੰਡੇ ਜਾ ਕੇ ਸਾਰੇ ਲੱਗੇ ਵੀ ਹਜੇ ਹੁਣੀ ਸੀ, ਮੈਂ ਤਾਂ ਹੁਣੀ ਆਇਆ ਸੀ ਰੋਟੀ ਖਾ ਕੇ, ਤੇ ਅੱਧਾ ਕੁ ਘੰਟਾ ਹੀ ਹੋਇਆ ਹੋਊਗਾ।
ਬਾਲਾ ਫੁੱਦੂ ਬਣਾਉਂਦਾ ਕਾਲਾ ਵੀ।
ਚਾਹ ਬਣਾਉਂਦੇ ਹੁਣ ਚਾਹ।
ਨਾਲੇ ਤੇ ਆ ਗਿਆ, ਨਾਲੇ ਤੋਂ ਹਲੇ ਉਤਰੇ ਹੀ ਨਹੀਂ ਗਿਆ।
ਲਓ ਜੀ, ਹੁਣ ਆਪਾਂ ਲੱਕੜਾਂ ਛਾਂਗਦੇ ਹਾਂ ਜਿਹੜੀਆਂ ਪਈਆਂ ਨੇ ਨਾ, ਕੰਮ ਆ ਜਾਣਗੀਆਂ। ਤੇ
ਇਹ ਕੰਜਰਾ ਉਹੀ ਕੱਲੇ ਤਾਂ ਚੱਕੀ ਫਿਰਦਾ, ਭੋਲੇ ਵਾਲਾ ਹਿੱਲ ਗਿਆ ਭਾਈ।
ਇੱਕ ਬੰਦਾ ਸਾਡਾ ਪਾਣੀ ਬਣਾ ਰਿਹਾ ਨਿੰਬੂ। ਕਿਉਂ ਓਏ, ਪਿਆ ਦੇਗਾ ਅੱਜ?
ਨਿੰਬੂ ਪਾਣੀ ਪਾ ਪਿਆ ਦਾਂਗੇ, ਮੈਂ ਕਿਹਾ ਪੰਜ ਮਿੰਟਾਂ 'ਚ ਤਿਆਰ।
ਇਹ ਉਹੀ ਨਿੰਬੂ ਨੇ ਮਿੱਤਰੋ ਜਿਹੜੇ ਉੱਤੇ ਆਪਾਂ ਉੱਥੋਂ ਤੋੜੇ ਸੀ। ਧੋ ਲਏ ਓਏ?
ਹੂੰ।
ਨਿੰਬੂ ਪਾਣੀ ਬਣਾ ਰਿਹਾ। ਬਰਫ਼ ਲੈਣ ਗਿਆ?
ਪਾਣੀ ਬਹੁਤ ਹੈ ਯਾਰ ਇਹ 'ਚ।
ਪਾਣੀ ਦਾ ਬਹੁਤ ਆ ਲੈ, ਪਿਓਰ ਹੈ ਉਹ ਤਾਂ।
ਨਿੰਬੂਆਂ 'ਚ। ਨੈਚੁਰਲ ਆ, ਨੈਚੁਰਲ।
ਹੁਣ ਵੀਹ ਥਾਵੇਂ ਹੋ ਕੇ ਆਉਂਦੇ ਨੇ, ਇਹ ਤਾਜ਼ੇ ਤੋੜੇ ਨੇ। ਤੇ ਬਾਕੀ ਚੱਲ ਰਿਹਾ ਕੰਮ ਮਿੱਤਰੋ ਉਧਰ ਲੱਕੜਾਂ ਦਾ, ਲੱਕੜਾਂ ਸਾਂਟੀ ਕਰਤੀਆਂ ਸਾਰੀਆਂ, ਕੜ ਕੇ ਉਹ ਕੰਮ ਆ ਜਾਣੀ ਆਪਣੇ ਲੰਗਰ ਹਾਲ 'ਚ। ਤੇ ਇਧਰ ਚੱਲ ਰਿਹਾ ਸੇਵਾ ਪਾਣੀ ਦੀ। ਲਾ ਕੇ ਅੱਧਾ ਪੌਣਾ ਘੰਟਾ ਚੱਲਦੇ ਆ ਫਿਰ ਘਰੇ ਆਪਾਂ। ਲਓ ਜੀ, ਬਣ ਗਿਆ ਪਾਣੀ, ਪਾਣੀ ਬਣ ਗਿਆ ਮਾਂ ਨਿੰਬੂ ਦਾ।
ਕਾਲਾ ਨੂਣ ਜਾ ਕਿੱਥੋਂ ਲਿਆਇਆ ਸੀ ਓਏ?
ਹੋਰ ਉੱਥੇ ਕੁਰਸੀ
ਪਤਾ ਨਹੀਂ ਕਿੱਥੋਂ ਲਿਆ ਸੀ, ਮੇਰੇ ਸਾਲ ਲਈ ਆਇਆ।
ਲੈ ਲੈ ਜਾ ਬਈ।
ਨਿੰਬੂ ਘੱਟ ਹੈ, ਆ ਲੈ ਲੈ ਨਿੰਬੂ ਫਿਰ ਪਾ ਲਓ ਮੇਰਾ। ਉਹ ਖੜਦਾ ਓਏ, ਨਿੰਬੂ ਘੱਟ ਹੈ।
ਇਹਦਾ ਲਿਬੜੀ ਪਈ ਐ।
ਹੈ।
ਕੱਟ।
ਠੀਕ ਹੈ ਬੂਟਿਆ, ਚੈੱਕ ਕਰੋ ਮੜਾ ਜਿਹਾ ਨਿੰਬੂ।
ਚਲੋ ਉਹ ਲੱਕੜਾਂ ਖਿੱਚ ਕੇ ਉਰਲੀਆਂ ਵੱਡੀਆਂ ਉਹ ਸਾਫ਼ ਕਰਕੇ ਉਹ ਕਰ ਦਿੰਦੇ ਆ।
ਦੇਖੋ ਫਿਰ ਕਰੋ ਚੈੱਕ, ਨਹੀਂ ਫਿਰ ਹੋਰ ਪਾ ਲਾਂਗੇ।
ਦੇਖ,
ਮੈਂ ਤਾਂ ਕਹਿਣਾ ਸੱਟ ਹੈ ਯਾਰ, ਊਂ ਹੀ ਲੱਗਦਾ ਕਾਲੇ ਨੂੰ।
ਪਾ ਦੇ ਨਿੰਬੂ ਦਾ ਫਿਰ।
ਸੈੱਟ ਹੈ।
ਇਹ ਕਹਿੰਦੇ ਨੇ ਇੱਥੇ ਕਿਹੜਾ ਲੈਣ ਜਾਣਾ ਕੋਈ, ਦੋ ਵੱਢ ਕੇ ਜੋੜ ਦੇ।
ਪੌਣੇ ਪਾ ਦੇ ਦੋ ਨਿੰਬੂ।
ਸੇਵਾ ਕਰ ਰਿਹਾ ਮੁੰਡਾ ਅੱਜ ਤਾਂ ਪੂਰੀ।
ਗਾਹਾਂ ਨੂੰ ਦੇਖੀ ਤੂੰ ਜਲੇਬੀਆਂ ਚੜਾਵਾਂਗੇ।
ਹਾਂ, ਜਲੇਬੀਆਂ
ਖੜ ਜਾ, ਉਹ ਤੂੰ ਨਿੰਬੂ ਦਾ ਪਾ ਦੇ
ਲੈ
ਕਢਾਵਾਂਗੇ ਗਾਹਾਂ ਨੂੰ।
ਯਾਰ।
ਲਿਆ ਹੁਣ ਮਾਲੇ।
ਓਏ ਤੇਰਾ ਨਾਮ ਕੀ ਰਾਮੇ? ਪਾ ਦੇ।
ਪਾ ਦੀਏ।
ਆਸ਼ੀਰਵਾਦ ਤਾਂ ਦੇ ਦੇ ਬਾਬਾ ਇਹਨੂੰ।
ਲਿਆ ਓਏ, ਕਰ ਦੇ ਲਿਆ।
ਪਾ ਦੇ ਯਾਰ ਦੋ ਨਿੰਬੂ ਦਾ।
ਆਸ਼ੀਰਵਾਦ ਮਿਲ ਗਿਆ ਬਾਈ ਤੈਨੂੰ ਬਾਬੇ ਦਾ ਹੁਣ।
ਰੇਤਾ ਨਾ ਡੋਲ ਦੀ।
ਰਾਮਿਆ, ਆਸ਼ੀਰਵਾਦ।
ਨਿੰਬੂ ਜੇ ਛੱਡ ਦੇ, ਚਾਰ ਪੰਜ ਚਾਰ ਪੰਜ ਛੱਡ ਦੇ।
ਆ ਝੂਠਾ ਤਾਂ ਨਹੀਂ ਓਏ, ਤੈਂ ਧਰਿਆ ਏ ਬੁੱਲਾ ਨਾਲ।
ਨਾ ਨਹੀਂ, ਪੀਤਾ ਇਹਦਾ ਉਹ ਪਈ ਆ ਬਾਟੀ ਆਹ ਕੱਢ ਵਿੱਚੋਂ ਵਿੱਚ ਕੇ ਪੁੰਡਲੀ ਪੁੰਨੀ।
ਲਓ ਜੀ, ਆਪਾਂ ਲੈ ਕੇ ਆਏ ਸੀਗੇ ਚਾਚੇ ਕੇ, ਸਾਰੇ ਬਿਮਾਰ ਹੋ ਰਹੇ ਆਪਣੇ ਵਾਂਗੂ, ਤੇ ਜਿਵੇਂ ਆਪਣੇ ਮੰਮੀ ਡੈਡੀ ਪਏ ਆ ਬਿਮਾਰ ਹੋਏ ਹਨਾ, ਇਦਾਂ ਹੀ ਚਾਚੇ ਕੇ ਇੱਕ ਭਾਬੀ ਬਿਮਾਰ ਹੋ ਰਹੇ ਨੇ, ਉਹਨਾਂ ਨੂੰ ਮਾਨਸਾ ਲੈ ਕੇ ਗਏ ਸੀ ਹੁਣ। ਉਹ ਤਾਂ ਖੈਰ ਠੀਕ ਨੇ, ਬੁਖਾਰ ਬੁਖੂਰ ਆਇਆ ਸੀਗਾ। ਤੇ ਬਾਕੀ ਚਾਚਾ ਬਿਮਾਰ ਹੋ ਰਿਹਾ, ਉਹਦੇ ਵੀ ਸੈੱਲ ਵਧੇ ਘਟੇ ਪਏ ਨੇ। ਮਾਸੀ ਬਿਮਾਰ ਹੋ ਰਹੀ ਹੈ, ਉਹਨਾਂ ਦੇ ਘਰੇ ਪਤਾ ਲੈ ਕੇ ਆਏ ਆ। ਤੇ ਪਹਿਲਾਂ ਇਹ ਰੋਟੀ ਬਣਾ ਕੇ ਆਏ ਸੀਗੇ ਨਾਲ ਲੱਗ ਕੇ, ਭਾਬੀ ਹੋਰਾਂ ਨੂੰ ਉੱਥੇ ਲੈ ਕੇ ਗਏ ਸੀ ਮਾਨਸਾ। ਤੇ ਆਪਣੇ ਵੀ ਡੈਡੀ ਪੰਗੇ ਲੈਣੋਂ ਨਹੀਂ ਹਟਦਾ ਅੱਜ ਉੱਥੇ ਫੇਰ ਜਿਹੜਾ ਕੂਲਰ ਪਿਆ ਜਿੱਥੇ ਦਿਖਾਏ ਉਹਨੂੰ ਮਿੱਟੀ ਨਹੀਂ ਲੱਗ ਰਹੀ ਉੱਥੇ ਆਪਣੀ ਪਾਣੀ ਵਾਲੀ ਹਨਾ, ਉੱਥੇ ਡੈਡੀ ਪੰਗੇ ਲਈ ਗਏ, ਲਾ ਕੇ ਪੱਖਾ ਮਿੱਟੀ ਖੁਰਚਣ ਲੱਗ ਗਏ ਸਾਰੀ। ਤੇ ਰਾਤ ਆਏ ਸੈੱਲਾਂ ਦੀ ਦਵਾਈ ਲੈ ਕੇ ਆਏ ਆ। ਤੇ ਮੰਮੀ ਦੀ ਇਨਫੈਕਸ਼ਨ ਜੀ ਜ਼ਿਆਦਾ ਹੋ ਰਹੀ ਆ, ਇਸ ਕਰਕੇ ਸਾਰੇ ਪਏ ਆ। ਅੰਦਰ ਚੱਲਦੇ ਆ ਹੁਣ। ਤੇ ਅੰਦਰ ਬੈਠੇ ਮੰਮੀ ਡੈਡੀ ਨੂੰ ਰਾਤ ਵੀ ਮੰਮੀ ਨੂੰ ਤਾਂ ਪਾ ਲਿਆ ਸੀ ਅਸੀਂ ਧੱਕੇ ਨਾਲ ਵੀ ਪੈ ਜਾਓ, ਡੈਡੀ ਨਹੀਂ ਫੇਰ ਵੀ ਨਹੀਂ ਆਉਂਦੇ। ਤੇ ਕਿਹਾ ਸੀ ਵੀ ਤੂੰ ਡੈਡੀ ਨੂੰ ਅੱਜ ਪੈਣ ਵਾਸਤੇ ਪਾਪੇ ਨੂੰ
ਮੇਰੇ ਕਿਹਾ ਸੀ ਪਾਪਾ ਕਹਿੰਦੇ ਜਦੋਂ ਸ਼ਿੰਦਰ ਭੂਆ ਆ ਗਈ ਉਦੋਂ ਪੈ ਜਾਊ, ਅੱਜ ਸ਼ਿੰਦਰ ਭੂਆ ਨੂੰ ਤੇ ਬੀਬੀ ਨੂੰ ਪਾ ਲਾ। ਲੈ ਦੂਜੇ ਦਿਨ ਵੀ ਫੇਰ ਨਾ ਪਾਉ, ਫਿਰ ਦੂਜੇ ਦਿਨ ਫੇਰ ਨਹੀਂ ਪੈਣਾ।
ਪੀਤੂ ਦੇ। ਸਹੀ ਗੱਲ ਆ, ਆਖੇ ਨਹੀਂ ਲੱਗਦੇ ਪਾਪਾ ਕਿਸੇ ਦੇ। ਅਸੀਂ ਪੀਤੂ ਨੂੰ ਮੈਂ ਰੋਜ਼ ਭੇਜਦਾ, ਇੱਕ ਦਿਨ ਮੇਰੇ ਆਖੇ ਪੈ ਗਏ ਸੀਗੇ, ਉਹ ਵੀ ਮੈਂ ਮਤਲਬ ਵੀ ਗੁੱਸੇ ਨਾਲ ਕਹਿਤਾ, ਜਿਵੇਂ ਆਪਾਂ ਆਪਦੇ ਜਵਾਕਾਂ ਨੂੰ ਕਹਿਣੇ ਹੁੰਦੇ ਹਨਾ, ਐਂ ਗੁੱਸੇ ਜਿਹੇ ਨਾਲ ਕਹਿ ਗਿਆ, ਡੈਡੀ ਮੰਨ ਗਏ, ਪੈ ਗਏ।
ਉੱਥੇ ਮੱਛਰ ਬਾਹਰ ਮੱਛਰ ਬਾਹਰ ਬਹਿ ਨਾ ਹਵਾ ਹੁੰਦੀ ਆ।
ਤੇ ਹੁਣ ਕਿੱਦੇ ਦੇ ਕਹਿੰਦੇ ਆ,
ਦੋ ਇੱਕ ਦੋ ਦਿਨ ਪੈ ਗਏ ਬਸ, ਤੇ ਬਸ ਦੂਜੇ ਦਿਨ ਪਏ ਨਹੀਂ ਆ ਗਏ। ਲੈ ਬਾਹਰ ਕੀ ਮੱਛਰ ਲੱਗੂਗਾ, ਫਿਰ ਫਿਰ ਬਿਮਾਰ ਹੋਣਗੇ ਬਾਹਰ ਦਾ ਮੱਛਰ, ਉਹਦੇ ਕਰਕੇ ਤਾਂ ਕਹਿਣੇ ਆ ਗਏ ਬਿਮਾਰ ਕਿੱਥੇ ਹੁੰਦੇ ਆ ਗਏ।
ਹਾਂ ਫੇਰ ਬਿਮਾਰ ਹੋ ਜਾਣਗੇ। ਹੋਰ ਮੈਂ ਹੁਣ ਪੀਤੂ ਨੂੰ ਕਹਿਣਾ ਰੋਜ਼ ਹਨਾ, ਚਲੋ ਮੈਂ ਕਹਿਣਾ ਰੋਜ਼ ਉਹ ਜਿਹਾ ਔਖਾ ਜਿਹਾ ਲੱਗਦਾ ਹਨਾ ਜਦੋਂ ਮੰਨਦੇ ਨਹੀਂ ਹੈਗੇ।
ਦੋਸਤੋ ਇੱਕ ਗੱਲ ਦੱਸਾਂ, ਦੋਸਤੋ ਇੱਕ ਗੱਲ ਦੱਸਾਂ, ਜਦੋਂ ਮੈਂ ਬਾਗਲ ਚੋਂ ਆਉਂਦਾ ਸੀ ਉਦੋਂ ਮੈਂ ਨਾਲੀ ਚ ਡਿੱਗ ਗਿਆ ਸੀ।
ਤੇ ਪੀਤੂ ਨੂੰ ਕਿਹਾ ਸੀ ਮੈਂ। ਹੂੰ ਹੂੰ ਹੂੰ
ਮੈਂ ਉਹਦੇ ਨਾਲੀ ਚ ਡਿੱਗ ਗਿਆ ਸੀ ਜਦੋਂ ਉਹ ਗਰਾਂਦਾ ਸੀ।
ਨਾਲ ਹੀ ਨਾਲ ਹੀ ਚੜਿਕ ਪਿਆ ਸੀ।
ਮੇਰਾ ਦਾ ਸੀ ਦਾ ਕੁਛ ਦਿਖ ਨਹੀਂ ਰਿਹਾ,
ਕੋਈ ਨੀ ਮੈਂ ਡਾਲੂ ਪਾਪਾ, ਪੈ ਜਾ ਤੂੰ।
ਨਾਲੀ ਚ ਡਿੱਗ ਗਿਆ ਸੀ।
ਕਹਿੰਦੇ ਤੂੰ ਪੈਣਾ ਫਿਰ ਮੈਂ ਦੇਖ ਲਾ। ਤੇ ਲਓ ਜੀ ਫਿਰ ਮੰਜੇ ਮੁੰਜੇ ਡਾ ਲਈਏ ਆਪਾਂ।